ਮੋਗਾ ਦੇ ਧਰਮਕੋਟ ਦੇ Tehsildar ਬਚਿੱਤਰ ਸਿੰਘ ਤੇ ਇਲਜ਼ਾਮ ਹੈ ਕਿ ਉਸਨੇ ਹਰਪ੍ਰੀਤ ਸਿੰਘ ਨਾਂ ਦੇ ਸ਼ਖਸ ਤੋਂ ਜ਼ਮੀਨ ਰਜਿਸਟਰੀ ਕਰਵਾਉਣ ਲਈ 6 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਮੋਗਾ ਦੇ ਧਰਮਕੋਟ ਦੇ Tehsildar ਬਚਿੱਤਰ ਸਿੰਘ ਤੇ ਇਲਜ਼ਾਮ ਹੈ ਕਿ ਉਸਨੇ ਹਰਪ੍ਰੀਤ ਸਿੰਘ ਨਾਂ ਦੇ ਸ਼ਖਸ ਤੋਂ ਜ਼ਮੀਨ ਰਜਿਸਟਰੀ ਕਰਵਾਉਣ ਲਈ 6 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਇਸ ਸੰਬੰਧੀ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਗਈ ਤੇ Naib tehsildar ਨੂੰ ਰੰਗੇ ਹੱਥ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਤਾਬਕ ਬਚਿੱਤਰ ਸਿੰਘ ਕੋਲੋਂ ਤਕਰੀਬਨ 8 ਲੱਖ ਦੀ ਨਕਦੀ ਬਰਾਮਦ ਕੀਤੀ ਗਈ ਹੈ। ਪੁਲਿਸ ਆਰੋਪੀ ਨੂੰ ਅੱਜ ਅਦਾਲਤ ਦੇ ਸਾਹਮਣੇ ਪੇਸ਼ ਕਰੇਗੀ।
11 ਤਰੀਕ ਨੂੰ ਅਸੀਂ ਰਜਿਸਟਰੀ ਕੰਪਲੀਟ ਕਰਾ ਕੇ Tehsildar ਸਾਹਿਬ ਦੇ ਪੇਸ਼ ਕੀਤੀ ਜੀ। ਇਹਨਾਂ ਨੇ ਸਾਡੀ ਰਜਿਸਟਰੀ ਰੱਖ ਲਈ, ਰੱਖ ਕੇ ਸਾਨੂੰ ਅੱਜ ਤੱਕ ਲਾਰੇ ਲਾਉਂਦੇ ਰਹੇ, ਕੱਲ੍ਹ ਤੱਕ ਲਾਰੇ ਲਾਏ ਜੀ। ਬਾਅਦ 'ਚ ਇਹਨਾਂ ਨੇ 6.5 ਲੱਖ ਰੁਪਏ ਦੀ ਸਾਡੇ ਨਾਲ ਡਿਮਾਂਡ ਕੀਤੀ। 6.5, 4 ਲੱਖ ਰੁਪਏ ਵਿੱਚ ਮੇਰੇ ਨਾਲ ਸੌਦਾ ਤੈਅ ਹੋ ਗਿਆ ਜੀ ਇਹਨਾਂ ਦਾ। 1 ਲੱਖ ਰੁਪਏ ਅੱਜ ਮੈਂ ਬਤੌਰ ਨਗਦ ਪਹਿਲੀ ਕਿਸ਼ਤ ਇਹਨਾਂ ਨੂੰ ਦਿੱਤੀ।
ਮਿਸਟਰ ਹਰਪ੍ਰੀਤ ਸਿੰਘ, ਉਹਨਾਂ ਨੇ ਕੰਪਲੇਂਟ ਦਰਜ ਕਰਾਈ ਸੀ ਕਿ ਉਹਨਾਂ ਨੇ ਆਪਣੀ ਜ਼ਮੀਨ ਦੀ ਰਜਿਸਟਰੀ ਕਰਵਾਉਣ ਦੇ ਲਈ Naib tehsildar ਧਰਮਕੋਟ ਬਚਿੱਤਰ ਸਿੰਘ ਉਹਨਾਂ ਕੋਲ ਅਪਰੋਚ ਕੀਤੀ, ਜਿਸ ਨੇ 4 ਲੱਖ ਰੁਪਈਏ ਦੀ ਡਿਮਾਂਡ ਰੱਖੀ। ਉਹ ਰਜਿਸਟਰੀ ਕਰਨ ਤੋਂ ਬਾਅਦ 6 ਲੱਖ ਦੀ ਪਹਿਲਾਂ ਮੰਗੀ ਸੀ, ਪਰ 4 ਲੱਖ 'ਚ ਇਹਨਾਂ ਦਾ ਸੌਦਾ ਸੈਟਲ ਹੋਇਆ। ਸਿੰਸ ਇਹ ਵੱਢੀ ਨਹੀਂ ਦੇਣਾ ਚਾਹੁੰਦੇ ਸੀ, ਇਹਨਾਂ ਨੇ ਵਿਜੀਲੈਂਸ ਆਪਣੀਆਂ 4 ਕਿਸ਼ਤਾਂ ਦੇ ਵਿੱਚ ਉਹਨਾਂ ਦੇ ਨਾਲ ਇਕਰਾਰ ਕਰਕੇ ਵਿਜੀਲੈਂਸ ਬਿਊਰੋ ਨੂੰ ਅਪਰੋਚ ਕੀਤਾ। 1 ਲੱਖ ਰੁਪਈਆ ਰੰਗੇ ਹੱਥੀਂ ਲੈਂਦੇ ਟਰੈਪ ਕੀਤਾ ਔਰ ਫੜਿਆ ਗਿਆ।